ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਦੇ ਹਾਂ ਸ਼ਬਦਾਂ ਦੀ ਮਹੱਤਤਾ ਬਾਰੇ, ਕਦਰ ਬਾਰੇ। ਜਦੋਂ ਸ਼ਬਦ ਆਪਣੀ ਮਹੱਤਤਾ ਗੁਆ ਦੇਣ ਤਾਂ ਉਹਨਾਂ ਦਾ ਕੋਈ ਅਰਥ ਨਹੀਂ ਰਹਿੰਦਾ। ਇੱਕ ਬੁੱਢਾ ਕਿਸਾਨ ਆਪਣੀ ਬਿਮਾਰ ਪਤਨੀ ਨੂੰ ਇੱਕ ਕਮਜ਼ੋਰ ਜਿਹੇ ਘੋੜੇ ਵਾਲੀ ਗੱਡੀ ਦੇ ਪਿਛਲੇ ਹਿੱਸੇ ਵਿੱਚ ਬਿਠਾ ਕੇ ਦੂਰ ਸ਼ਹਿਰ ਵੱਲ ਲਿਜਾ ਰਿਹਾ ਸੀ, ਤਾਂ ਜੋ ਉਸ ਦਾ ਇਲਾਜ ਕਰਵਾਇਆ ਜਾ ਸਕੇ। ਲੰਮੇ ਸਫ਼ਰ ਦੌਰਾਨ ਉਹ ਬੰਦਾ ਗੱਲਾਂ ਕਰਨ ਲੱਗ ਪਿਆ, ਮੰਨੋ ਜਿਵੇਂ ਉਹ ਆਪਣੇ ਆਪ ਨਾਲ ਹੀ ਗੱਲ ਕਰ ਰਿਹਾ ਹੋਵੇ, ਪਰ ਅਸਲ ਵਿੱਚ ਉਹ ਆਪਣੀ ਬਿਮਾਰ ਪਤਨੀ ਨੂੰ ਹੌਸਲਾ ਦੇ ਰਿਹਾ ਸੀ। ਉਹ ਉਸ ਦੇ ਨਾਲ ਚਾਲੀ ਸਾਲ ਰਹਿ ਚੁੱਕਾ ਸੀ। ਮੁਸੀਬਤਾਂ, ਤਕਲੀਫਾਂ ਅਤੇ ਦੁੱਖ ਸਹਿੰਦਿਆਂ ਉਹ ਖੇਤਾਂ ਵਿੱਚ ਮਿਹਨਤ ਕਰਦੀ ਰਹੀ ਸੀ ਅਤੇ ਹਰ ਭਾਰ ਇਕੱਲੀ ਚੁੱਕਦੀ ਰਹੀ ਸੀ। ਹੁਣ ਉਸ ਨੂੰ ਲੱਗਿਆ ਕਿ ਉਹ ਇੰਨੇ ਸਾਰੇ ਸਾਲਾਂ ਵਿੱਚ ਉਸ ਦੇ ਨਾਲ ਸਖਤ ਰਵੱਈਆ ਰੱਖਦਾ ਰਿਹਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਹੁਣ ਉਸ ਨੂੰ ਆਪਣੀ ਪਤਨੀ ਨਾਲ ਪਿਆਰ ਅਤੇ ਨਰਮੀ ਨਾਲ ਪੇਸ਼ ਆਉਣਾ ਚਾਹੀਦਾ ਹੈ। ਉਸ ਨੂੰ ਮਿੱਠੇ ਅਤੇ ਪਿਆਰ ਭਰੇ ਸ਼ਬਦ ਸੁਣਾਉਣੇ ਚਾਹੀਦੇ ਹਨ। ਉਸ ਨੇ ਆਪਣੀ ਪਤਨੀ ਨੂੰ ਦੱਸਿਆ ਕਿ ਉਹ ਉਸ ਦੇ ਨਾਲ ਗਲਤ ਕਰਦਾ ਰਿਹਾ ਸੀ ਅਤੇ ਜ਼ਿੰਦਗੀ ਨੇ ਵੀ ਉਸ ਨਾਲ ਇਨਸਾਫ ਨਹੀਂ ਕੀਤਾ। ਉਹ ਕਦੇ ਵੀ ਆਪਣੀ ਰੋਜ਼ਾਨਾ ਦੀ ਰੂਟੀਨ ਵਿੱਚ ਉਸ ਨੂੰ ਪਿਆਰ ਭਰੀ ਗੱਲ, ਨਿੱਘਰੀ ਮੁਸਕਾਨ ਜਾਂ ਹਮਦਰਦੀ ਦਾ ਪਲ ਨਹੀਂ ਦੇ ਸਕਿਆ। ਸਫ਼ਰ ਦੌਰਾਨ ਉਹ ਕਾਫੀ ਦੁਖੀ ਅਤੇ ਅਫਸੋਸ ਭਰੀ ਆਵਾਜ਼ ਵਿੱਚ ਗੱਲ ਕਰਦਾ ਰਿਹਾ। ਉਸ ਦੇ ਸ਼ਬਦ ਇਨਸਾਨੀ ਰੂਹ ਨੂੰ ਛੂਹ ਰਹੇ ਸਨ, ਜਿਵੇਂ ਕਿ ਪੱਥਰ ਉੱਤੇ ਪਾਣੀ ਦੀ ਧਾਰ ਪੈਂਦੀ ਹੋਵੇ। ਉਹ ਆਪਣੀ ਪਤਨੀ ਨੂੰ ਪਿਆਰ, ਮਿਹਰਬਾਨੀ ਅਤੇ ਮਿੱਠੇ ਬੋਲਾਂ ਰਾਹੀਂ ਉਹਨਾਂ ਚਾਲੀ ਸਾਲਾਂ ਦੀ ਕਮੀ ਪੂਰੀ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਵਾਅਦੇ ਕਰ ਰਿਹਾ ਸੀ ਕਿ ਆਉਣ ਵਾਲੇ ਸਾਲਾਂ ਵਿੱਚ ਉਹ ਹਰ ਖੁਆਇਸ਼ ਪੂਰੀ ਕਰੇਗਾ ਉਸਦੀ। ਜਦੋਂ ਉਹ ਸ਼ਹਿਰ ਪਹੁੰਚਿਆ, ਗੱਡੀ ਤੋਂ ਉਤਰ ਕੇ ਆਪਣੀ ਪਤਨੀ ਨੂੰ ਚੁੱਕ ਕੇ ਹਸਪਤਾਲ ਲਿਜਾਣ ਲੱਗਾ ਤਾਂ ਦੇਖਿਆ ਕਿ ਪਤਨੀ ਦਾ ਸਰੀਰ ਠੰਡਾ ਹੋ ਚੁੱਕਿਆ ਹੈ। ਉਹ ਤਾਂ ਰਸਤੇ ਵਿੱਚ ਹੀ ਮਰ ਚੁੱਕੀ ਸੀ, ਉਸ ਦੇ ਮਿੱਠੇ ਅਤੇ ਦੁਖੀ ਬੋਲ ਸੁਣਨ ਤੋਂ ਪਹਿਲਾਂ ਹੀ। ਇੱਥੇ ਹੀ ਇਹ ਦਰਦ ਭਰੀ ਕਹਾਣੀ ਖਤਮ ਹੁੰਦੀ ਹੈ। ਸਾਨੂੰ ਸਾਰਿਆਂ ਨੂੰ ਵੀ ਸਮਾਂ ਰਹਿੰਦਿਆਂ ਹੀ ਆਪਣੇ ਆਪਣੇ ਰਿਸ਼ਤਿਆਂ ਨੂੰ ਸੰਭਾਲ ਲੈਣਾ ਚਾਹੀਦਾ ਹੈ। ਉਹਨਾਂ ਸ਼ਬਦਾਂ ਦੇ ਕੋਈ ਅਰਥ ਨਹੀਂ ਰਹਿ ਜਾਂਦੇ ਜੋ ਸਮੇਂ ਤੋਂ ਬਾਅਦ ਸੁਣਾਏ ਗਏ ਹੋਣ। ਉਹ ਆਪਣੀ ਮਹੱਤਤਾ ਗੁਆ ਚੁੱਕੇ ਹੁੰਦੇ ਹਨ। ਅਸੀਂ ਆਪਣੇ ਆਸ-ਪਾਸ ਦੇ ਲੋਕਾਂ ਦੀ ਕਦਰ ਆਖਰੀ ਪਲ ਵਿੱਚ ਹੀ ਸਮਝਦੇ ਹਾਂ। ਸਹੀ ਸਮੇਂ 'ਤੇ ਦਿੱਤਾ ਹੋਇਆ ਇੱਕ ਫੁੱਲ ਉਸ ਨੂੰ ਦੇਰ ਨਾਲ ਦਿੱਤੇ ਹੋਏ ਮਹਿੰਗੇ ਤੋਹਫੇ ਤੋਂ ਬਿਹਤਰ ਹੁੰਦਾ ਹੈ। ਉਹ ਚੀਜ਼ਾਂ ਜੋ ਦੇਰ ਨਾਲ ਆਉਂਦੀਆਂ ਹਨ, ਉਹਨਾਂ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਜਿਵੇਂ ਕਿ ਕਿਸੇ ਦੀ ਮੌਤ ਤੋਂ ਬਾਅਦ ਉਸ ਦੇ ਮੱਥੇ ਨੂੰ ਪਿਆਰ ਨਾਲ ਚੁੰਮਣਾ, ਉਸ ਦਾ ਕੋਈ ਅਰਥ ਨਹੀਂ ਰਹਿ ਜਾਂਦਾ। ਸੋਹਣੀਆਂ ਗੱਲਾਂ ਕਦੇ ਵੀ ਖਤਮ ਨਾ ਕਰੋ, ਕਿਉਂਕਿ ਸ਼ਾਇਦ ਉਹ ਮੌਕਾ ਫਿਰ ਕਦੇ ਨਾ ਆਵੇ। Thank you.